ਇਹ ਸੱਥਰ Khanna ਦੇ ਪਿੰਡ ਗੱਗੜ ਮਾਜਰਾ ਦੇ ਵਸਨੀਕ ਕੁਲਵੰਤ ਸਿੰਘ ਦੇ ਘਰ ਵਿਖੇ ਹੈ। ਅਠੱਤੀ ਸਾਲਾ ਕੁਲਵੰਤ ਸਿੰਘ ਦੀ Italy 'ਚ ਇੱਕ ਸੜਕ ਹਾਦਸੇ ਦੌਰਾਨ ਮੌਤ ਹੋ ਗਈ। ਇਸ ਹਾਦਸੇ ਵਿੱਚ ਫਤਿਹਗੜ੍ਹ ਸਾਹਿਬ ਦੇ ਪਿੰਡ ਹਰਲਾਲਪੁਰ ਦਾ ਜਸਪ੍ਰੀਤ ਸਿੰਘ ਵੀ ਜ਼ਖਮੀ ਹੋਇਆ ਹੈ, ਜੋ ਕੁਲਵੰਤ ਸਿੰਘ ਦਾ ਦੋਸਤ ਹੈ। ਦੋਵੇਂ ਕਾਰ 'ਚ ਕੰਮ ਤੋਂ ਘਰ ਪਰਤ ਰਹੇ ਸੀ। ਅਚਾਨਕ ਬੇਕਾਬੂ ਹੋ ਕੇ ਗੱਡੀ ਖੰਭੇ ਨਾਲ ਜਾ ਟਕਰਾਈ। ਕੁਲਵੰਤ ਸਿੰਘ ਪਰਿਵਾਰ ਸਮੇਤ ਕਰੀਬ ਪੰਦਰਾਂ ਸਾਲਾਂ ਤੋਂ Italy ਰਹਿ ਰਿਹਾ ਸੀ। ਮ੍ਰਿਤਕ ਪਿੱਛੇ ਪਤਨੀ ਅਤੇ ਇੱਕ ਢਾਈ ਸਾਲ ਦੇ ਬੇਟੇ ਨੂੰ ਛੱਡ ਗਿਆ।
ਕੇਸ ਐਕਸੀਡੈਂਟ ਕੇਸ ਹੋਇਆ ਜੀ।
ਅਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਉੱਥੋਂ?
ਸਾਨੂੰ ਫੋਨ ਆਇਆ ਸੀ।
ਲੱਗਿਆ ਪਤਾ ਵੀ ਐਕਸੀਡੈਂਟ ਹੋਇਆ ਕਿਵੇਂ ਜੀ ਜਾਂ ਕਿਵੇਂ ਕਿੱਥੋਂ ਆ ਰਹੇ ਕਿੱਥੇ?
ਹਾਂ ਜੀ, ਆਪੇ ਕੰਮ ਤੋਂ ਆਉਂਦੇ ਸੀ ਅਤੇ ਰਸਤੇ 'ਚ ਗੱਡੀ ਨਾਲ ਫੇਟ ਹੋ ਗਈ ਬਸ ਜੀ। ਉਹ ਅੱਗੇ ਜਾ ਕੇ ਇਹਨਾਂ ਦੀ ਗੱਡੀ ਖੰਭੇ 'ਚ ਲੱਗ ਗਈ ਅਤੇ ਪੰਜ ਦਸ ਮਿੰਟ ਬਾਅਦ ਬਸ ਪਤਾ ਲੱਗ ਗਿਆ ਇਹਨਾਂ ਨੂੰ ਘਰ ਪਰਿਵਾਰ ਨੂੰ।
ਕਿੰਨਾ ਚਿਰ ਪਹਿਲਾਂ ਗਏ ਸੀ ਕੁਲਵੰਤ ਸਿੰਘ ਜੀ?
ਡੇਢ ਕੁ ਮਹੀਨਾ ਹੋਇਆ ਜੀ।
ਅਤੇ ਸਾ ਪਰਿਵਾਰ ਉੱਥੇ ਰਹਿੰਦਾ ਹੁੰਦਾ ਜੀ?
ਹਾਂ ਜੀ, ਉੱਥੇ ਦੀ ਪਰਿਵਾਰ ਤਾਂ।
ਇੱਥੇ ਕੌਣ ਕੌਣ ਰਹਿੰਦੇ ਨੇ ਜੀ?
ਇੱਥੇ ਮੇਰੀ ਮਾਤਾ ਨੇ, ਡੈਡੀ ਨੇ, ਡੈਡੀ ਤਾਂ ਗੁਜ਼ਰੇ ਹੋਏ ਸੀ, ਤਾਇਆ ਜੀ ਨੇ, ਬਾਕੀ ਹੋਰ ਸਾਰੇ ਮੇਰੀ ਫੈਮਿਲੀ ਸਾਰੀ ਉਰੇ ਰਹਿੰਦੇ ਨੇ।
ਭਰਾ ਨਾਲ ਕਦੋਂ ਕੋਈ ਐਕਸੀਡੈਂਟ ਤੋਂ ਪਹਿਲਾਂ ਕਦ ਗੱਲ ਹੋਈ ਸੀ ਭਰਾ ਨਾਲ ਤੁਹਾਡੀ ਫੋਨ 'ਤੇ ਜਾਂ ਘਰੇ ਗੱਲ ਹੋਈ ਹੋਵੇ ਕਿਸੇ ਨਾਲ ਜੀ?
ਉਹਨਾਂ ਦਾ ਹੀ ਫੋਨ ਆਇਆ ਸੀ ਪਰਸੋਂ ਜੀ। ਉਹਨਾਂ ਨੇ ਮੇਰੇ ਕੋਲ, ਮੇਰੇ ਕਿਹੜਾ ਭਰਾ ਦੂਏ ਕਨੇਡਾ 'ਚ ਰਹਿੰਦੇ ਨੇ, ਉਹ ਮੇਰੀ ਕਿਹੜੀ ਸਿਸਟਰ ਆ, ਆਪਣੀ ਭੈਣ ਆ ਮੇਰੀ, ਉਹਨਾਂ ਨੇ ਉਹਨੂੰ ਮੇਰੇ ਚਾਚਾ ਜੀ ਮੁੰਡੇ ਨੇ ਕਿਹੜੇ, ਉਹਨਾਂ ਨੂੰ ਫੋਨ ਕੀਤਾ ਅਤੇ ਉਹਨੇ ਮੈਨੂੰ ਸਾਜਰੇ ਅੱਠ ਕੁ ਵਜੇ ਮੈਨੂੰ ਫੋਨ ਕਰਤਾ ਵੀ ਵੀ ਘਰੇ ਨਾ ਦੱਸੀ ਤੂੰ, ਇੱਕਣ ਇੱਕਣ ਗੱਲ ਹੋ ਗਈ।
ਅਤੇ ਡੇਢ ਮਹੀਨੇ ਪਹਿਲਾਂ ਜਦੋਂ ਛੁੱਟੀ ਆਏ ਸੀ ਉੱਥੋਂ ਤਾਂ ਕਿੰਨਾ ਕੁ ਸਮਾਂ ਘਰੇ ਬਿਤਾ ਕੇ ਗਏ ਸੀਗੇ ਜੀ?
ਉਰੇ ਤਿੰਨ ਮਹੀਨੇ ਲਾ ਗਏ ਤੀ।
ਕੋਈ ਫੋ ਐਕਸੀਡੈਂਟ ਤੋਂ ਪਹਿਲਾਂ ਪਰਿਵਾਰ ਨਾਲ ਗੱਲਬਾਤ ਜਿਵੇਂ ਆਮ ਰੂਟੀਨ 'ਚ ਹੁੰਦੀ ਰਹਿੰਦੀ ਹੈ, ਕਦੇ ਕਦੋਂ ਕੁ ਫੋਨ ਆਇਆ ਸੀਗਾ ਜੀ?
ਫੋਨ ਤਾਂ ਰੋਜ਼ ਹੀ ਆਉਂਦੇ ਸੀ।
ਇੱਕ ਦਿਨ ਪਹਿਲਾਂ ਹੀ ਹੋਈ ਆ ਜੀ ਰਾਤ ਨੂੰ ਗੱਲ।
ਹਾਂ ਜੀ, ਫੋਨ ਤਾਂ ਫੋਨ ਤਾਂ ਰੋਜ਼ ਹੀ ਕਰਦੇ ਸੀ ਆਸ, ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਤੀ ਵੀ ਇੱਕਣ ਹੋ ਜਾਣਗੇ।
ਉਹਨਾਂ ਦੇ ਪਰਿਵਾਰ 'ਚ ਉੱਥੇ ਕੌਣ ਕੌਣ ਹੈ ਜੀ Italy?
Italy ਦਾ ਆਪਣੇ ਇਹਨਾਂ ਦਾ ਲੜਕਾ ਸੀ, ਇਹਨਾਂ ਦੇ ਘਰ ਦੇ ਅਤੇ ਤਿੰਨ ਇਹ ਤਿੰਨ ਇਹ ਤੀ ਕੁਲਵੰਤ ਸਿੰਘ ਸਿੰਘ ਜੀ, ਬਾਕੀ ਮੇਰੀ ਭੈਣ ਆ, ਆਪਣਾ ਪ੍ਰਾਹੁਣਾ ਜੀ, ਬਾਕੀ ਉਹਦੇ ਜਵਾਕ ਨੇ, ਇਹ ਇਕੱਠੇ ਹੀ ਰਹਿੰਦੇ ਸੀ।
ਪੱਕੇ ਉੱਥੇ ਪੱਕੇ?
ਹਾਂਜੀ ਹਾਂ ਜੀ, ਪੱਕੇ ਨੇ।
ਹੁਣ ਕਿਸ ਤਰ੍ਹਾਂ ਵਿਚਾਰ ਚੱਲ ਰਿਹਾ ਜੀ ਅੰਤਿਮ ਸੰਸਕਾਰ ਦਾ, ਕੋਈ ਗੱਲਬਾਤ ਹੋਈ ਜੀ?
ਹਾਂ ਜੀ, ਉਹ ਉੱਥੇ ਹੀ ਕਹਿੰਦੇ ਨੇ ਵੀ ਉੱਥੇ ਹੀ ਕਰਨਾ ਜੀ।